ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। Punjab ਯੂਨੀਵਰਸਿਟੀ ਬਚਾਓ ਮੋਰਚਾ ਲਗਾਤਾਰ ਸੰਘਰਸ਼ ਹੈ ਜਿਹੜਾ ਇੱਥੇ ਪੂਰਾ ਸਿਖਰਾਂ ਤੇ ਚੱਲ ਰਿਹਾ। ਦੱਸਦੇ ਕਿ ਸਟੂਡੈਂਟਾਂ ਦੇ ਵੱਲੋਂ ਦਸ ਤਰੀਕ ਦੀ ਕਾਲ ਦਿੱਤੀ ਹੋਈ ਸੀ, ਜਿਸ ਦੇ ਵਿੱਚ ਪੂਰੇ Punjab, ਹਿਮਾਚਲ, ਹਰਿਆਣਾ ਦੇ ਵਿੱਚੋਂ ਜਿਹੜੇ ਲੋਕ ਨੇ ਜਾਂ Punjab ਯੂਨੀਵਰਸਿਟੀ ਨੂੰ ਚਾਹਣ ਵਾਲੇ ਜਿੰਨੇ ਵੀ ਚਹੇਤੇ ਨੇ, ਉਹ ਆਉਣਗੇ, ਆ ਕੇ ਸੰਘਰਸ਼ ਦਾ ਹਿੱਸਾ ਬਣਨਗੇ। ਤਾਂ ਹੁਣ ਵੀ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਇੱਥੇ ਲਗਾਤਾਰ ਮੋਰਚੇ ਦੇ ਵਿੱਚ ਆ ਕੇ ਸ਼ਿਰਕਤ ਕਰ ਰਹੀਆਂ ਨੇ। ਕਾਫੀ ਨਾਮੀ ਸਿੰਗਰ, ਬੁਲਾਰੇ, ਸਮਾਜ ਸੇਵੀ ਸਾਰੇ ਹੀ ਇਹ ਯੂਨੀਵਰਸਿਟੀ ਦੀ ਸਪੋਰਟ ਦੇ ਵਿੱਚ ਲਗਾਤਾਰ ਇੱਥੇ ਆ ਰਹੇ ਨੇ। ਤਾਂ ਸਟੂਡੈਂਟ ਵੀ ਨੇ ਆਪਣੀ ਜਿਹੜੀ ਡਿਊਟੀ ਹੈ ਨਿਭਾ ਰਹੇ ਨੇ। ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਟਾਈਮ ਸਟੂਡੈਂਟਾਂ ਦਾ ਜਿਹੜਾ ਕਿਸ ਤਰੀਕੇ ਦਾ ਇੱਥੇ ਜਿਹੜਾ ਸੰਘਰਸ਼ ਉਹਨਾਂ ਦੇ ਵੱਲੋਂ ਵਿੱਢਿਆ ਹੋਇਆ, ਕਿਸ ਤਰ੍ਹਾਂ ਆਪਣੀਆਂ ਜਿਹੜੀਆਂ ਡਿਊਟੀਆਂ ਨਿਭਾਉਂਦੇ ਨੇ। ਆਓ ਹੁਣ ਤੁਹਾਨੂੰ ਇੱਕ ਵਾਰੀ ਉਧਰ ਨਿਗਾਹ ਵਜਾ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ, ਪੂਰੀ ਯੂਨੀਵਰਸਿਟੀ ਦੇ ਸਟੂਡੈਂਟ ਸਾਰੇ ਹੀ ਇੱਥੇ ਇਕੱਠੇ ਹੋਏ ਹੋਏ ਨੇ। ਤਾਂ ਲਗਾਤਾਰ ਪੂਰੇ ਹੀ Punjab ਦੇ ਵਿੱਚੋਂ ਕਲਾਕਾਰ ਜਾਂ ਫਿਰ ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਨੁਮਾਇੰਦੇ ਨੇ ਜਾਂ ਯੂਨੀਵਰਸਿਟੀ ਨੂੰ ਚਾਹਣ ਵਾਲੇ ਸਾਰੇ ਹੀ ਲਗਾਤਾਰ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ। ਸੋ ਦੇਖ ਰਹੇ ਹੋ ਤੁਸੀਂ, ਹੁਣ ਪ੍ਰਸ਼ਾਦਾ ਪਾਣੀ ਹੈ ਜਿਹੜਾ ਛਕ ਰਹੇ ਨੇ ਯੂਨੀਵਰਸਿਟੀ ਦੇ ਵਿੱਚ। ਮੋਰਚਾ ਜਿਹੜਾ ਹੈ ਪੂਰਾ ਸਿਖਰਾਂ ਤੇ ਹੈ। ਦਸ ਤਰੀਕ ਦੀ ਸਟੂਡੈਂਟਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ। ਉਸ ਕਾਲ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਦਸ ਤਰੀਕ ਨੂੰ ਸੰਘਰਸ਼ ਹੈ ਉਹ ਵੱਡਾ ਕੀਤਾ ਜਾਊਗਾ। Punjab ਯੂਨੀਵਰਸਿਟੀ ਨੂੰ ਜਿਹੜੇ ਬਣਦੇ ਹੱਕ ਨੇ ਜਾਂ ਜਿਨ੍ਹਾਂ ਦੇ ਉੱਪਰ ਸੈਂਟਰ ਹੈ ਜਿਹੜੀ ਡਾਕਾ ਮਾਰਨਾ ਚਾਹੁੰਦੀ ਸੀ, ਉਹ ਹੱਕ ਹੈ ਜਿਹੜੇ ਦਸ ਤਰੀਕ ਨੂੰ ਅੜ ਕੇ ਦਵਾਏ ਜਾਣਗੇ। ਹਾਲਾਂਕਿ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਗੋਡੇ ਵੀ ਜਿਹੜੇ ਆ ਟੇਕਣੇ ਪਏ ਨੇ ਸਟੂਡੈਂਟਾਂ ਦੇ ਸੰਘਰਸ਼ ਦੇ ਅੱਗੇ। ਤਾਂ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਦਸ ਤਰੀਕ ਨੂੰ ਹੋਣ ਜਾ ਰਿਹਾ। ਤਾਂ ਦੇਖ ਰਹੇ ਹੋ ਤੁਸੀਂ, ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜਾ ਇਕੱਠ ਹੋਇਆ, ਚਾਰੇ ਪਾਸੇ ਸਟੂਡੈਂਟ ਹੀ ਸਟੂਡੈਂਟ ਨੇ ਜਿਹੜੇ ਇੱਥੇ ਖੜੇ ਨੇ। ਸੋ ਬਹੁਤ ਹੀ ਵੱਡਾ ਜਿਹੜਾ ਸੰਘਰਸ਼ ਹੈ ਦਸ ਤਰੀਕ ਨੂੰ ਜਿਹੜਾ ਰੂਪ ਲਵੇਗਾ। ਤਾਂ ਸਾਰੇ ਹੀ ਜਿੰਨੇ ਵੀ ਯੂਨੀਵਰਸਿਟੀ ਨੂੰ ਚਾਹਣ ਵਾਲੇ ਨੇ ਜਾਂ ਇੱਥੇ ਜਿਹੜੇ ਪੜ੍ਹ ਕੇ ਚਲੇ ਗਏ ਨੇ ਜਾਂ ਫਿਰ ਜਿਹੜੇ ਪੜ੍ਹਨ ਆ ਰਹੇ ਨੇ ਜਾਂ ਇੱਥੇ ਜਿੰਨੇ ਵੀ ਸਟੂਡੈਂਟ ਮੌਜੂਦਾ ਪੜ੍ਹਦੇ ਨੇ, ਤਾਂ ਸਾਰੇ ਹੀ ਇਸ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਹਿੱਸਾ ਲੈ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸਟੂਡੈਂਟਾਂ ਦੇ ਵੱਲੋਂ ਜਿਹੜਾ ਸੰਘਰਸ਼ ਉਹ ਕੀਤਾ ਜਾ ਰਿਹਾ। ਪ੍ਰਸ਼ਾਦਾ ਪਾਣੀ ਛਕਿਆ ਜਾ ਰਿਹਾ, ਸ਼ਾਮ ਦਾ ਟਾਈਮ ਆ। ਸੋ ਇਸੇ ਤਰ੍ਹਾਂ ਸਵੇਰ, ਦੁਪਹਿਰ, ਸ਼ਾਮ ਜਿਹੜੀਆਂ ਡਿਊਟੀਆਂ ਨੇ ਉਹ ਸਟੂਡੈਂਟਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤਾਂ ਦੇਖ ਰਹੇ ਹੋ ਤੁਸੀਂ, ਕਿਸਾਨ ਜਥੇਬੰਦੀਆਂ ਵੀ ਇੱਥੇ ਲਗਾਤਾਰ ਪਹੁੰਚ ਰਹੀਆਂ ਨੇ, ਚਾਹੇ ਕੋਈ ਵੀ ਬੁਲਾਰਾ ਹੈ, ਸਮਾਜ ਸੇਵੀ ਹੈ ਜਾਂ ਜਿੰਨੇ ਵੀ ਬੁੱਧੀਜੀਵੀ ਨੇ, ਸਾਰੇ ਹੀ ਇਸ ਸੰਘਰਸ਼ ਦਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਬਣ ਰਹੇ ਨੇ। ਦਸ ਤਰੀਕ ਨੂੰ ਜਿਹੜੀ ਕਾਲ ਦਿੱਤੀ ਹੋਈ ਹੈ, ਉਸ ਕਾਲ ਦੇ ਜ਼ਰੀਏ ਪੂਰੇ ਹੀ Punjab ਭਰ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ ਜਿੰਨੇ ਵੀ ਯੂਨੀਵਰਸਿਟੀ ਦੇ ਚਹੇਤੇ ਨੇ, ਸਾਰੇ ਹੀ ਯੂਨੀਵਰਸਿਟੀ ਨੂੰ ਚਾਹਣ ਵਾਲੇ, ਉਹ ਸਾਰੇ ਹੀ ਇੱਥੇ ਦਸ ਤਰੀਕ ਨੂੰ ਇੱਕ ਵੱਡੇ ਸੰਘਰਸ਼ ਦਾ ਜਿਹੜਾ ਹਿੱਸਾ ਬਣਨਗੇ। ਤਾਂ ਸੈਨੇਟ ਹੈ ਜਿਹੜੀ ਉਸ ਨੂੰ ਬਹਾਲ ਕੀਤਾ ਜਾਊਗਾ ਤੇ ਜਿਹੜੇ ਇਲੈਕਸ਼ਨ ਉਹ ਵੀ ਅਨਾਉਂਸ ਕਰਵਾਏ ਜਾਣਗੇ। ਜਿਹੜੀ ਜਿਹੜਾ ਡਾਕਾ ਮਾਰਿਆ ਗਿਆ ਸੀ ਸੈਂਟਰ ਗਵਰਨਮੈਂਟ ਦੇ ਵੱਲੋਂ Punjab ਯੂਨੀਵਰਸਿਟੀ ਦੇ ਸਟੂਡੈਂਟਾਂ ਦੇ ਹੱਕਾਂ ਦੇ, ਖਾਸ ਕਰਕੇ Punjab ਦੇ ਕੋਲੋਂ ਯੂਨੀਵਰਸਿਟੀ ਖੋਹਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਸੀ ਕੋਸ਼ਿਸ਼ ਜਿਹੜੀ ਹੈ ਉਹ ਸਿਰੇ ਨਹੀਂ ਚੜਨ ਦਿੱਤੀ। ਵਿਦਿਆਰਥੀਆਂ ਨੇ ਅੜ ਕੇ ਜਿਹੜੇ ਆਪਣੇ ਹੱਕ ਹੈ ਉਹ ਪਹਿਲਾਂ ਹੀ ਜਿਹੜੇ ਹੈ ਲੈ ਲਏ ਨੇ, ਤਾਂ ਸੈਂਟਰ ਗਵਰਨਮੈਂਟ ਨੂੰ ਕਿਤੇ ਨਾ ਕਿਤੇ ਵਿਦਿਆਰਥੀਆਂ ਦੇ ਮੂਹਰੇ, ਇਸ ਸੰਘਰਸ਼ ਦੇ ਮੂਹਰੇ ਗੋਡੇ ਆ ਉਹ ਟੇਕਣੇ ਪੈ ਗਏ। ਦੱਸਦੇ ਕਿ ਸਟੂਡੈਂਟਾਂ ਦੇ ਵੱਲੋਂ ਦਸ ਤਰੀਕ ਦੀ ਕਾਲ ਦਿੱਤੀ ਹੋਈ ਸੀ, ਜਿਸ ਦੇ ਵਿੱਚ ਪੂਰੇ Punjab, ਹਿਮਾਚਲ, ਹਰਿਆਣਾ ਦੇ ਵਿੱਚੋਂ ਜਿਹੜੇ ਲੋਕ ਨੇ ਜਾਂ Punjab ਯੂਨੀਵਰਸਿਟੀ ਨੂੰ ਚਾਹਣ ਵਾਲੇ ਜਿੰਨੇ ਵੀ ਚਹੇਤੇ ਨੇ, ਉਹ ਆਉਣਗੇ, ਆ ਕੇ ਸੰਘਰਸ਼ ਦਾ ਹਿੱਸਾ ਬਣਨਗੇ। ਤਾਂ ਹੁਣ ਵੀ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਇੱਥੇ ਲਗਾਤਾਰ ਮੋਰਚੇ ਦੇ ਵਿੱਚ ਆ ਕੇ ਸ਼ਿਰਕਤ ਕਰ ਰਹੀਆਂ ਨੇ। ਕਾਫੀ ਨਾਮੀ ਸਿੰਗਰ, ਬੁਲਾਰੇ, ਸਮਾਜ ਸੇਵੀ ਸਾਰੇ ਹੀ ਇਹ ਯੂਨੀਵਰਸਿਟੀ ਦੀ ਸਪੋਰਟ ਦੇ ਵਿੱਚ ਲਗਾਤਾਰ ਇੱਥੇ ਆ ਰਹੇ ਨੇ। ਤਾਂ ਸਟੂਡੈਂਟ ਵੀ ਆਪਣੀ ਜਿਹੜੀ ਡਿਊਟੀ ਹੈ ਨਿਭਾ ਰਹੇ ਨੇ। ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਟਾਈਮ ਸਟੂਡੈਂਟਾਂ ਦਾ ਜਿਹੜਾ ਕਿਸ ਤਰੀਕੇ ਦਾ ਇੱਥੇ ਜਿਹੜਾ ਸੰਘਰਸ਼ ਉਹਨਾਂ ਵੱਲੋਂ ਵਿੱਢਿਆ ਹੋਇਆ, ਕਿਸ ਤਰ੍ਹਾਂ ਆਪਣੀਆਂ ਜਿਹੜੀਆਂ ਡਿਊਟੀਆਂ ਨਿਭਾਉਂਦੇ ਨੇ। ਆਓ ਹੁਣ ਤੁਹਾਨੂੰ ਇੱਕ ਵਾਰੀ ਉਧਰ ਨਿਗਾਹ ਵਜਾ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ ਪੂਰੀ ਯੂਨੀਵਰਸਿਟੀ ਦੇ ਸਟੂਡੈਂਟ ਸਾਰੇ ਹੀ ਇੱਥੇ ਇਕੱਠੇ ਹੋਏ ਹੋਏ ਨੇ। ਤਾਂ ਲਗਾਤਾਰ ਪੂਰੇ ਹੀ Punjab ਦੇ ਵਿੱਚੋਂ ਕਲਾਕਾਰ ਜਾਂ ਫਿਰ ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਨੁਮਾਇੰਦੇ ਨੇ ਜਾਂ ਯੂਨੀਵਰਸਿਟੀ ਨੂੰ ਚਾਹਣ ਵਾਲੇ ਸਾਰੇ ਹੀ ਲਗਾਤਾਰ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਨੇ। ਸੋ ਦੇਖ ਰਹੇ ਹੋ ਤੁਸੀਂ ਹੁਣ ਪ੍ਰਸ਼ਾਦਾ ਪਾਣੀ ਹੈ ਜਿਹੜਾ ਛਕ ਰਹੇ ਨੇ ਯੂਨੀਵਰਸਿਟੀ ਦੇ ਵਿੱਚ। ਮੋਰਚਾ ਜਿਹੜਾ ਹੈ ਪੂਰਾ ਸਿਖਰਾਂ ਤੇ ਹੈ। ਦਸ ਤਰੀਕ ਦੀ ਸਟੂਡੈਂਟਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਹੈ। ਉਸ ਕਾਲ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਦਸ ਤਰੀਕ ਨੂੰ ਸੰਘਰਸ਼ ਹੈ ਉਹ ਵੱਡਾ ਕੀਤਾ ਜਾਊਗਾ। Punjab ਯੂਨੀਵਰਸਿਟੀ ਨੂੰ ਜਿਹੜੇ ਬਣਦੇ ਹੱਕ ਨੇ ਜਾਂ ਜਿਨ੍ਹਾਂ ਦੇ ਉੱਪਰ ਸੈਂਟਰ ਹੈ ਜਿਹੜੀ ਡਾਕਾ ਮਾਰਨਾ ਚਾਹੁੰਦੀ ਸੀ, ਉਹ ਹੱਕ ਹੈ ਜਿਹੜੇ ਦਸ ਤਰੀਕ ਨੂੰ ਅੜ ਕੇ ਦਵਾਏ ਜਾਣਗੇ। ਹਾਲਾਂਕਿ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਗੋਡੇ ਵੀ ਜਿਹੜੇ ਆ ਟੇਕਣੇ ਪਏ ਨੇ ਸਟੂਡੈਂਟਾਂ ਦੇ ਸੰਘਰਸ਼ ਦੇ ਅੱਗੇ। ਤਾਂ ਬਹੁਤ ਹੀ ਵੱਡਾ ਜਿਹੜਾ ਇਕੱਠ ਹੈ ਦਸ ਤਰੀਕ ਨੂੰ ਹੋਣ ਜਾ ਰਿਹਾ। ਤਾਂ ਦੇਖ ਰਹੇ ਹੋ ਤੁਸੀਂ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜਾ ਇਕੱਠ ਹੋਇਆ, ਚਾਰੇ ਪਾਸੇ ਸਟੂਡੈਂਟ ਹੀ ਸਟੂਡੈਂਟ ਨੇ ਜਿਹੜੇ ਇੱਥੇ ਖੜੇ ਨੇ। ਸੋ ਬਹੁਤ ਹੀ ਵੱਡਾ ਜਿਹੜਾ ਸੰਘਰਸ਼ ਹੈ ਦਸ ਤਰੀਕ ਨੂੰ ਜਿਹੜਾ ਰੂਪ ਲਵੇਗਾ। ਤਾਂ ਸਾਰੇ ਹੀ ਜਿੰਨੇ ਵੀ ਯੂਨੀਵਰਸਿਟੀ ਨੂੰ ਚਾਹਣ ਵਾਲੇ ਨੇ ਜਾਂ ਇੱਥੇ ਜਿਹੜੇ ਪੜ੍ਹ ਕੇ ਚਲੇ ਗਏ ਨੇ ਜਾਂ ਫਿਰ ਜਿਹੜੇ ਪੜ੍ਹਨ ਆ ਰਹੇ ਨੇ ਜਾਂ ਇੱਥੇ ਜਿੰਨੇ ਵੀ ਸਟੂਡੈਂਟ ਮੌਜੂਦਾ ਪੜ੍ਹਦੇ ਨੇ, ਤਾਂ ਸਾਰੇ ਹੀ ਇਸ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਹਿੱਸਾ ਲੈ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸਟੂਡੈਂਟਾਂ ਦੇ ਵੱਲੋਂ ਜਿਹੜਾ ਸੰਘਰਸ਼ ਆ ਉਹ ਕੀਤਾ ਜਾ ਰਿਹਾ। ਪ੍ਰਸ਼ਾਦਾ ਪਾਣੀ ਛਕਿਆ ਜਾ ਰਿਹਾ, ਸ਼ਾਮ ਦਾ ਟਾਈਮ ਆ। ਸੋ ਇਸੇ ਤਰ੍ਹਾਂ ਸਵੇਰ, ਦੁਪਹਿਰ, ਸ਼ਾਮ ਜਿਹੜੀਆਂ ਡਿਊਟੀਆਂ ਨੇ ਉਹ ਸਟੂਡੈਂਟਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਤਾਂ ਦੇਖ ਰਹੇ ਹੋ ਤੁਸੀਂ ਕਿਸਾਨ ਜਥੇਬੰਦੀਆਂ ਵੀ ਇੱਥੇ ਲਗਾਤਾਰ ਪਹੁੰਚ ਰਹੀਆਂ ਨੇ, ਚਾਹੇ ਕੋਈ ਵੀ ਬੁਲਾਰਾ ਹੈ, ਸਮਾਜ ਸੇਵੀ ਹੈ ਜਾਂ ਜਿੰਨੇ ਵੀ ਬੁੱਧੀਜੀਵੀ ਨੇ, ਸਾਰੇ ਹੀ ਇਸ ਸੰਘਰਸ਼ ਦਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਬਣ ਰਹੇ ਨੇ। ਦਸ ਤਰੀਕ ਨੂੰ ਜਿਹੜੀ ਕਾਲ ਦਿੱਤੀ ਹੋਈ ਹੈ, ਉਸ ਕਾਲ ਦੇ ਜ਼ਰੀਏ ਪੂਰੇ ਹੀ Punjab ਭਰ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਹਰਿਆਣਾ ਦੇ ਵਿੱਚੋਂ ਜਿੰਨੇ ਵੀ ਯੂਨੀਵਰਸਿਟੀ ਦੇ ਚਹੇਤੇ ਨੇ, ਸਾਰੇ ਹੀ ਯੂਨੀਵਰਸਿਟੀ ਨੂੰ ਚਾਹਣ ਵਾਲੇ, ਉਹ ਸਾਰੇ ਹੀ ਇੱਥੇ ਦਸ ਤਰੀਕ ਨੂੰ ਇੱਕ ਵੱਡੇ ਸੰਘਰਸ਼ ਦਾ ਜਿਹੜਾ ਹਿੱਸਾ ਬਣਨਗੇ। ਤਾਂ ਸੈਨੇਟ ਹੈ ਜਿਹੜੀ ਉਸ ਨੂੰ ਬਹਾਲ ਕੀਤਾ ਜਾਊਗਾ ਤੇ ਜਿਹੜੇ ਇਲੈਕਸ਼ਨ ਉਹ ਵੀ ਅਨਾਉਂਸ ਕਰਵਾਏ ਜਾਣਗੇ। ਜਿਹੜੀ ਜਿਹੜਾ ਡਾਕਾ ਮਾਰਿਆ ਗਿਆ ਸੀ ਸੈਂਟਰ ਗਵਰਨਮੈਂਟ ਦੇ ਵੱਲੋਂ Punjab ਯੂਨੀਵਰਸਿਟੀ ਦੇ ਸਟੂਡੈਂਟਾਂ ਦੇ ਹੱਕਾਂ ਦੇ, ਖਾਸ ਕਰਕੇ Punjab ਦੇ ਕੋਲੋਂ ਯੂਨੀਵਰਸਿਟੀ ਖੋਹਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਸੀ ਕੋਸ਼ਿਸ਼ ਜਿਹੜੀ ਹੈ ਉਹ ਸਿਰੇ ਨਹੀਂ ਚੜਨ ਦਿੱਤੀ। ਵਿਦਿਆਰਥੀਆਂ ਨੇ ਅੜ ਕੇ ਜਿਹੜੇ ਆਪਣੇ ਹੱਕ ਹੈ ਉਹ ਪਹਿਲਾਂ ਹੀ ਜਿਹੜੇ ਹੈ ਲੈ ਲਏ ਨੇ, ਤਾਂ ਸੈਂਟਰ ਗਵਰਨਮੈਂਟ ਨੂੰ ਕਿਤੇ ਨਾ ਕਿਤੇ ਵਿਦਿਆਰਥੀਆਂ ਦੇ ਮੂਹਰੇ, ਇਸ ਸੰਘਰਸ਼ ਦੇ ਮੂਹਰੇ ਗੋਡੇ ਆ ਉਹ ਟੇਕਣੇ ਪੈ ਗਏ।